ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਅਮਨਦੀਪ ਸਿੰਘ ਜੰਡਿਆਲਾ ਗੁਰੂ ਤੋਂ। ਦੋਸਤੋ, ਅੱਜ ਕੇਸਰ ਦੀ ਰਗੜਾਈ ਕਰਦੇ ਪਏ ਸੀ। ਅੱਜ ਅਸੀਂ ਸ਼ੁੱਧ ਜੜੀਆਂ ਬੂਟੀਆਂ ਤੇ ਸਪੈਸ਼ਲ ਕੇਸਰ ਪਾ ਕੇ ਸਪੈਸ਼ਲ ਕੇਸਰ ਵਟੀ ਬਣਾਉਣ ਲੱਗੇ ਹਾਂ। ਦੋਸਤੋ, ਜਰਮਨੀ ਰਹਿੰਦੇ ਵੀਰ ਨੇ ਸਾਡੇ ਕੋਲ ਸਪੈਸ਼ਲ ਦਵਾਈ ਤਿਆਰ ਕਰਵਾਈ ਸੀ, ਜੋ ਕਿ ਬਹੁਤ ਜਗ੍ਹਾ ਤੋਂ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਸਨ। ਸਾਲ ਦੋ ਸਾਲ ਤੋਂ ਪਿਛਲੀਆਂ ਬਹੁਤ ਜ਼ਿਆਦੀਆਂ ਦਵਾਈਆਂ ਖਾਂਦੇ ਹਨ। ਉਹਨਾਂ ਦੀ ਧਾਤ ਰੋਗ ਦਾ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਪਈ। ਸਾਡੀ ਦਵਾਈ ਦਾ ਰਿਜ਼ਲਟ ਦੋ ਤਿੰਨ ਦਿਨਾਂ ਵਿੱਚ ਹੀ ਉਹਨਾਂ ਨੂੰ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਿਆ ਹੈ। ਸਾਡੀ ਦਵਾਈ ਖਾਣ ਦੇ ਨਾਲ ਉਹਨਾਂ ਸਰੀਰ ਵਿੱਚ ਜੋਸ਼ ਵੀ ਆ ਗਿਆ ਹੈ। ਜਿਹੜੀ ਉਹਨਾਂ ਦੀ ਕਾਮ ਵਾਸ਼ਨਾ ਖਤਮ ਹੋ ਚੁੱਕੀ ਸੀ, ਦੁਬਾਰਾ ਜਾਗਣੀ ਸ਼ੁਰੂ ਹੋ ਗਈ ਹੈ। ਸਰੀਰ ਵਿੱਚ ਜੋਸ਼ ਵੀ ਆਉਣਾ ਸ਼ੁਰੂ ਹੋ ਗਿਆ, ਆਲਸ, ਸੁਸਤੀ, ਥਕਾਵਟ ਸਾਰਾ ਕੁਛ ਦੂਰ ਹੋ ਗਿਆ। ਜਿਨ੍ਹਾਂ ਵੀਰਾਂ ਭੈਣ ਭਰਾਵਾਂ ਨੇ ਦੇਸਾਂ ਦੇਸ਼ਾਂ ਵਿੱਚ ਰਹਿੰਦੇ ਵੀਰਾਂ ਨੇ ਕੋਈ ਸਪੈਸ਼ਲ ਨੁਸਖਾ ਤਿਆਰ ਕਰਵਾਉਣਾ ਹੋਵੇ, ਸਾਡੇ ਦਿੱਤੇ ਗਏ ਨੰਬਰਾਂ 'ਤੇ ਸਾਨੂੰ ਸੰਪਰਕ ਕਰਨ। ਅਸੀਂ ਦੋਸਤੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਪੈਸ਼ਲ ਚਵਨਪ੍ਰਾਸ਼, ਇਸ ਦੇ ਵਿੱਚ ਸੋਨਾ, ਚਾਂਦੀ, ਕੇਸਰ, ਸ਼ੁੱਧ ਸ਼ਿਲਾਜੀਤ ਹੋਰ ਕਾਫੀ ਜੜੀਆਂ ਬੂਟੀਆਂ ਪਾ ਕੇ ਤਿਆਰ ਕੀਤਾ ਹੈ। ਦੋਸਤੋ, ਕਿਸੇ ਵੀਰ ਨੇ ਕੋਈ ਸਪੈਸ਼ਲ ਕੇਸਰ ਵਟੀ ਲੈਣੀ ਹੋਵੇ, ਸਾਡੇ ਦਿੱਤੇ ਗਏ ਨੰਬਰਾਂ 'ਤੇ ਸਾਨੂੰ ਸੰਪਰਕ ਕਰ ਸਕਦਾ ਹੈ। ਅਸੀਂ ਹਰ ਇੱਕ ਬਿਮਾਰੀ ਦਾ ਇਲਾਜ ਸ਼ੁੱਧ ਆਯੁਰਵੈਦਿਕ ਜੜੀਆਂ ਬੂਟੀਆਂ, ਰਸ ਭਸਮਾਂ, ਕੁਸ਼ਤਿਆਂ ਨਾਲ ਕਰਦੇ ਹਾਂ ਜੀ। ਔਰਤਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੋਗ ਹੋਵੇ, ਪੀ ਸੀ ਓ ਡੀ, ਸਫੇਦ ਪਾਣੀ, ਲਕੋਰੀਆ, ਮਾਹਵਾਰੀ ਦੀ ਵੱਧ ਘੱਟ, ਅਸੀਂ ਹਰ ਬਿਮਾਰੀ ਦਾ ਇਲਾਜ ਕਰਦੇ ਹਾਂ ਜੀ। ਦੋਸਤੋ, ਸਾਡਾ ਮੇਨ ਦਫ਼ਤਰ ਹੈ ਜੀ ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ।